ਇਸ ਗੁਰਦੁਆਰਾ ਸਾਹਿਬ ਦਾ ਕੀ ਨਾਮ ਹੈ, ਜਿੱਥੇ ਕਿ ਇਹ ਸਮਾਗਮ ਚੱਲ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਮਾਗਮ ਗੁਰਦੁਆਰਾ ਸੰਤਸਰ ਰਮੀਦੀ, ਜ਼ਿਲ੍ਹਾ ਕਪੂਰਥਲਾ, ਜਿਹਦੇ ਸਮਾਗਮ ਮਨਾਇਆ ਜਾ ਰਿਹਾ ਹੈ। ਇਹ ਪਰਸੋਂ 13 ਤਰੀਕ ਤੋਂ ਤਿੰਨ ਅਖੰਡ ਪਾਠ ਆਰੰਭ ਕੀਤੇ ਗਏ ਸਨ, ਜੋ ਅੱਜ 15 ਤਰੀਕ ਨੂੰ ਉਹਨਾਂ ਦੇ ਭੋਗ ਪਏ ਗਏ ਹਨ। ਉਸ ਤੋਂ ਉਪਰੰਤ ਨਾਮਵਰ ਜਾਂ ਢਾਡੀ ਜਥੇ ਦੀਵਾਨ ਸਜਿਆ ਹੋਇਆ, ਜਿਸ ਨਾਮਵਰ ਢਾਡੀ ਜਥੇ, ਰਾਗੀ ਜਥੇ ਹਿੱਸਾ ਲੈ ਰਹੇ ਹਨ ਤੇ ਸੰਗਤਾਂ ਆਨੰਦ ਮਾਣ ਰਹੀਆਂ ਹਨ।
ਵਾਹਿਗੁਰੂ ਜੀ, ਬੱਚਿਆਂ ਨੂੰ ਆਪਣਾ ਕੀ ਮੈਸੇਜ ਦੇਣਾ, ਗਲਤ ਰਾਹ ਪੈ ਕੇ ਨਸ਼ਿਆਂ ਵੱਲ ਜ਼ਿਆਦਾ ਜਾ ਰਹੇ ਨੇ?
ਬੱਚਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਮਾਂ ਪਿਓ ਦੀ ਜਿਹੜਾ ਆਗਿਆਕਾਰੀ ਬਣੋ, ਗੁਰਦੁਆਰਾ ਕਰੋ, ਨਸ਼ਿਆਂ ਤੋਂ ਬਚੋ, ਹਰ ਬਚੋ, ਆਪਣੇ ਆਪ ਤੋਂ ਸਿੱਧ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਯਾਦ ਵਿੱਚ ਜਿਨ੍ਹਾਂ ਨੇ ਮਸੰਦਾਂ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਇਆ, ਜਿਨ੍ਹਾਂ ਨੇ ਮਸੰਦਾਂ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਾਇਆ, ਉਹਨਾਂ ਦੀ ਸ਼ਹੀਦਾਂ ਦੀ ਯਾਦ ਵਿੱਚ ਅੱਜ ਸਮਾਗਮ ਕਰਾ ਰਹੇ ਹਾਂ। ਇਹ ਸਮਾਗਮ ਜਿਹੜਾ ਸਾਡਾ ਪਹਿਲਾ ਸਮਾਗਮ ਹੈ, ਇਹਨੂੰ ਅੱਗੇ ਅਸੀਂ ਕੰਟੀਨਿਊ ਰੱਖਣ ਦੀ ਕੋਸ਼ਿਸ਼ ਕਰਾਂਗੇ। ਇਸ ਸਮਾਗਮ ਦੇ ਵਿੱਚ ਅਸੀਂ ਕਵੀਸ਼ਰੀ ਜਥੇ, ਨਾਮਵਰੀ ਕਵੀਸ਼ਰੀ ਜਥੇ, ਢਾਂਡੀ, ਪ੍ਰਚਾਰਕ, ਕੀਰਤਨੀਏ ਸਾਰੇ ਬੁਲਾਏ ਹੋਏ ਹਨ, ਜਿਨ੍ਹਾਂ ਦੀ ਆ ਬਹੁਤ ਮਹਿਮਾ ਹੈ। ਹੋਰ ਇਸ ਗੁਰਦੁਆਰਾ ਸਾਹਿਬ ਵਿੱਚ ਅਸੀਂ ਸਾਲ ਵਿੱਚ ਇਹ ਵਿਸਾਖੀ ਦਾ ਮੇਲਾ ਬਹੁਤ ਲੱਗਦਾ ਇੱਥੇ। ਅਸੀਂ ਜਿਹੜੇ ਇੱਥੇ ਮਹੰਤ ਮਹਾਂਪੁਰਸ਼ ਪਹਿਲਾਂ ਸੇਵਾ ਕਰਦੇ ਤੇ ਉਹਨਾਂ ਦੀ ਬਰਸੀ ਵੀ ਮਨਾਉਂਦੇ ਸਤੰਬਰ ਮਹੀਨੇ ਵਿੱਚ। ਇਹ ਗੁਰਦੁਆਰੇ ਦੀ ਨੂੰ ਅੱਜ ਇਲਾਕੇ ਦੇ ਬਹੁਤ ਲੋਕਾਂ ਦੀ ਇਹ ਇੱਛਾ ਪੂਰੀ ਕੀਤੀ ਆ। ਇਸ ਜਗ੍ਹਾ ਨੇ ਸੁੱਖਣਾ ਸੁੱਖਦੇ ਹਨ ਤੇ ਬੜੀ ਮਹਾਨਤਾ ਹੈ। ਇਹ ਭਾਵੇਂ ਪਿੰਡ ਰਮੀਦੀ ਦੇ ਵਿੱਚ ਸਥਿਤ ਹੈ, ਪਰ ਇਹਦੀ ਮਾਨਤਾ ਜਿਹੜੀ ਹੈਗੀ ਸਾਡੇ ਇਲਾਕੇ ਵਿੱਚ ਬਹੁਤ ਜ਼ਿਆਦਾ ਹੈ। ਇੱਥੇ ਸੇਵਾ ਵੀ ਜਿਹੜੀ ਹੈ ਨਾ ਸਾਰਾ ਇਲਾਕਾ ਕਰਦਾ ਹੈ। ਅਖੰਡ ਪਾਠ ਸਾਹਿਬ ਹੈਗਾ ਪਰਸੋਂ ਤੋਂ ਸ਼ੁਰੂ ਕੀਤਾ ਹੈ। ਇਸ ਅੱਜ ਸਵੇਰੇ ਭੋਗ ਪਏ ਹਨ। ਇਹਨਾਂ ਵਿੱਚ ਕੁਛ ਤੇ ਅਖੰਡ ਪਾਠ ਸਾਹਿਬ ਕਿਸੇ ਨਿੱਜੀ ਪਰਿਵਾਰਾਂ ਨੇ ਰੱਖੇ ਸੀ। ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਯਾਦ ਵਿੱਚ ਜਿਹੜਾ ਹੈਗਾ ਉਹ ਇੱਕ ਅਖੰਡ ਪਾਠ ਸਾਹਿਬ ਗੁਰਦੁਆਰਾ ਸਾਹਿਬ ਵੱਲੋਂ ਤੇ ਬਾਹਰਲੇ ਐਨਆਰਆਈ ਵੀਰਾਂ ਵੱਲੋਂ ਰੱਖਿਆ ਗਿਆ ਸੀ, ਉਹਨਾਂ ਦੇ ਅੱਜ ਭੋਗ ਪਏ ਆ। ਇਹ ਪ੍ਰੋਗਰਾਮ ਜਿਹੜਾ ਸ਼ਾਮ ਦੇ 5 ਵਜੇ ਤੱਕ ਜਿਹੜਾ ਹੈਗਾ ਇਸੇ ਤਰ੍ਹਾਂ ਚੱਲੂਗਾ। ਗੁਰੂ ਕਾ ਲੰਗਰ ਅਟੁੱਟ ਵਰਤਦਾ ਹੈ, ਪਕੌੜਿਆਂ ਜਲੇਬੀਆਂ ਸਮੇਤ। ਤੇ ਸੰਗਤ ਨੂੰ ਅਪੀਲ ਸੀਗੀ, ਪਹਿਲਾਂ ਵੀ ਅਪੀਲ ਕੀਤੀ ਆ ਮੀਡੀਆ ਰਾਹੀਂ ਵੀ ਪਹੁੰਚੋ, ਤੇ ਹੁਣ ਵੀ ਕਹਿੰਦੇ ਜਿਹੜਾ ਕੋਈ ਸੁਣਦਾ ਹੈਗਾ ਆਣ ਕੇ ਪਹੁੰਚੋ ਤੇ ਆਪਣਾ ਜੀਵਨ ਸਫਲ ਕਰੋ।